ਪਿੰਡ ਮੀਆਂਵਾਲ ਅਰਾਈਆਂ ਸਰਕਾਰੀ ਮਿਡਲ ਸਕੂਲ ਵਿੱਚ ਐਂਟੀ ਕੁਰੱਪਸ਼ਨ ਫਾਊਂਡੇਸ਼ਨ ਆਫ ਵਰਲਡ ਦੇ ਨੈਸ਼ਨਲ ਚੀਫ ਡਾਇਰੈਕਟਰ ਸ਼੍ਰੀ ਸੁਨੀਲ ਕੁਮਾਰ ਜੀ ਦੀ ਨਿਗਰਾਨੀ ਹੇਠ ਐਂਟੀ ਕੁਰੱਪਸ਼ਨ ਫਾਊਂਡੇਸ਼ਨ ਆਫ ਵਰਲਡ ਸ਼ਾਹਕੋਟ ਦੀ ਟੀਮ ਵੱਲੋਂ ਰਿਸ਼ਵਤਖੋਰੀ ਦੇ ਖਿਲਾਫ ਤੇ ਦਿਨ ਪ੍ਰਤੀ ਦਿਨ ਵੱਧ ਰਹੇ ਨਸ਼ਿਆਂ ਦੇ ਖਿਲਾਫ ਸਕੂਲ ਦੇ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ। ਇਸ ਮੌਕੇ ਐਂਟੀ ਕੁਰੱਪਸ਼ਨ ਫਾਊਂਡੇਸ਼ਨ ਆਫ ਵਰਲਡ ਸ਼ਾਹਕੋਟ ਟੀਮ ਦੇ ਸਟੇਟ ਪ੍ਰੈਜ਼ੀਡੈਂਟ ਮਮਤਾ ਮੈਡਮ ਜੀ ਅਤੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਮੋਨਿਕਾ ਮੈਡਮ ਨੇ ਸਕੂਲ ਦੇ ਬੱਚਿਆਂ ਨੂੰ ਨਸ਼ੇ ਅਤੇ ਰਿਸ਼ਵਤਖੋਰੀ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ ਤੇ ਖੇਡਾਂ ਪ੍ਰਤੀ ਤੇ ਵੱਧ ਤੋਂ ਵੱਧ ਪੜ੍ਹਨ ਲਈ ਜਾਗਰੂਕ ਕੀਤਾ। ਸੁਨੀਲ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਅਕਾਲ ਸਾਰਿਆਂ ਨੂੰ। ਮੈਂ anti corruption women cell state president ਮਮਤਾ। ਮੈਂ ਇੱਥੇ ਮਿਡਲ ਸਕੂਲ ਮੀਆਂ ਮੀਆਂ ਆਏ ਆ। ਅਸੀਂ ਇੱਥੇ ਕੈਂਪ ਲਗਾਇਆ ਅਵੇਅਰਨੈਸ ਦਾ। ਮੈਡਮਾਂ ਨੇ ਸਾਡਾ ਬਹੁਤ ਸਾਥ ਦਿੱਤਾ, ਬੱਚਿਆਂ ਨੇ ਵੀ ਦਿੱਤਾ। ਜੋ ਵੀ ਅਸੀਂ ਭ੍ਰਿਸ਼ਟਾਚਾਰ ਬਾਰੇ ਬੱਚਿਆਂ ਨੂੰ ਸਮਝਾਇਆ ਵਾ, ਔਰ ਬੱਚਿਆਂ ਨੇ ਬੜੇ ਧਿਆਨ ਨਾਲ ਸੁਣਿਆ ਤੇ ਸਾਨੂੰ ਉਹਦੇ ਜਵਾਬ ਵੀ ਰਾਈਟ ਦਿੱਤੇ ਆ। ਇਸ ਕਰਕੇ ਅਸੀਂ ਬੱਚਿਆਂ ਦਾ ਔਰ ਮੈਡਮਾਂ ਦਾ ਔਰ ਪੂਰੇ ਸਕੂਲ ਸਟਾਫ ਦਾ ਧੰਨਵਾਦ ਕਰਦੇ ਹਾਂ। ਜੈ ਹਿੰਦ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਕਾਰੀ ਮਿਡਲ ਸਕੂਲ ਮੀਆਂਵਾਲ ਅਰਾਈਆਂ ਵਿਖੇ ਹਿੰਦੀ ਮਿਸਟਰਸ ਹਾਂ ਤੇ ਅੱਜ ਸਾਡੇ ਸਕੂਲ ਵਿੱਚ ਆਏ ਆ ਐਂਟੀ ਕਰਪਸ਼ਨ ਟੀਮ ਤੋਂ ਤੇ ਮੈਡਮ ਹੁਣੀ ਆਏ ਆ ਤੇ ਹਾਂਜੀ, ਮੈਡਮ ਮਮਤਾ ਹੁਣੀ ਤੇ ਨਾਲ ਉਹਨਾਂ ਦੀ ਟੀਮ ਆ ਤੇ ਮੈਡਮ ਅਮਨ ਹੁਣੀ, ਜਿਹੜੇ ਸਾਡੇ ਪਿੰਡ ਵਿੱਚ ਹੀ ਆ। ਤੇ ਇਹਨਾਂ ਨੇ ਬੱਚਿਆਂ ਨੂੰ ਬਹੁਤ ਵਧੀਆ ਗੱਲਾਂ ਦੱਸੀਆਂ ਕਿ ਸਾਨੂੰ ਰਿਸ਼ਵਤ ਬਾਰੇ ਦੱਸਿਆ ਕਿ ਰਿਸ਼ਵਤ ਲੈਣੀ ਤੇ ਦੇਣੀ ਦੋਵੇਂ ਮਾੜੀ ਗੱਲ ਆ। ਤੇ ਬੱਚਿਆਂ ਨੇ ਵੀ ਇਹਦੇ ਵਿੱਚ ਸਾਰੇ ਪ੍ਰੋਗਰਾਮ ਵਿੱਚ ਪਾਰਟੀਸਪੇਟ ਕੀਤਾ ਤੇ ਸਾਰੇ ਜਿੰਨੀ ਵੀ ਟੀਮ ਦੇ ਮੈਂਬਰ ਸੀ, ਸਾਰਿਆਂ ਨੇ ਵਾਰੀ-ਵਾਰੀ ਬੱਚਿਆਂ ਨੂੰ ਸਿੱਖਿਆ ਦਿੱਤੀ ਹੈ ਤੇ ਬੱਚਿਆਂ ਨੇ ਬੜੇ ਵਧੀਆ ਤਰੀਕੇ ਨਾਲ ਜੋ ਇਹਨਾਂ ਦੀਆਂ ਗੱਲਾਂ ਸੁਣੀਆਂ ਤੇ ਵਿੱਚ ਪਾਰਟੀਸਪੇਟ ਵੀ ਕੀਤਾ ਤੇ ਸਾਰੇ ਬੱਚਿਆਂ ਨੇ ਆਪਣੇ ਵਿਚਾਰ ਵੀ ਰੱਖੇ ਆ, ਇਹਨਾਂ ਨੇ ਵੀ ਆਪਣੇ ਵਿਚਾਰ ਰੱਖੇ। ਇਸ ਤਰ੍ਹਾਂ ਇਹ ਪ੍ਰੋਗਰਾਮ ਬਹੁਤ ਹੀ ਵਧੀਆ ਤਰੀਕੇ ਨਾਲ ਚੱਲਿਆ ਹੈ। ਧੰਨਵਾਦ।